ਹੇਠਾਂ ਜੱਲਾ ਉੱਤੇ ਅੱਲਾ, ਜੱਲੇ ਦੇ ਸਿਰ ਕੌਡੀ ਖੱਲਾ। ਕਿਸੇ ਹੰਕਾਰੇ ਹੋਏ ਜ਼ਾਲਮ ਬੰਦੇ ਲਈ ਜਿਹੜਾ ਰੱਬ ਦਾ ਡਰ ਵੀ ਨਾ ਮੰਨੇ, ਇਹ ਅਖਾਣ ਵਰਤਿਆ ਜਾਂਦਾ ਹੈ। ਸਿੱਖ ਰਾਜ ਦੇ ਅੰਤਲੇ ਦਿਨਾਂ ਵਿੱਚ ਪੰਡਤ ਜੱਲਾ ਮਹਾਰਾਜਾ ਦਲੀਪ ਸਿੰਘ ਦੇ ਵਜ਼ੀਰ ਹੀਰਾ ਸਿੰਘ ਡੋਗਰਾ ਦਾ ਵਫਾਦਾਰ ਸਾਥੀ ਸੀ। ਚੌਧਰ ਅਤੇ ਤਾਕਤ ਦੇ ਨਸ਼ੇ ਵਿੱਚ ਉਸਨੇ ਅਜਿਹੇ ਕਾਰੇ ਕੀਤੇ ਕਿ ਉਹ ਲੋਕਾਂ ਵਿੱਚ ਬਦਨਾਮ ਹੋ ਗਿਆ। ਲੋਕ ਆਖਦੇ ਨੇ ਵਿੱਚ ਵਣਜਾਰਾ ਬੇਦੀ ਲਿਖਦੇ ਨੇ ਕਿ ਉਸਨੇ ਪੰਜਾਬ ਦੇ ਲੋਕਾਂ ਤੋਂ ਬੜੀ ਬੇਰਹਿਮੀ ਨਾਲ ਮਾਲੀਆ ਵਸੂਲ ਕੀਤਾ। ਆਖਰਕਾਰ ਸਿੱਖਾਂ ਨੇ ਤੰਗ ਆ ਕੇ ਉਸ ਨੂੰ ਕਤਲ ਕਰਕੇ ਉਹਦੇ ਸਿਰ ਵਿੱਚ ਜੁੱਤੀਆਂ ਮਾਰੀਆਂ। ਇਸ ਅਖਾਣ ਵਿੱਚ ਪੰਡਤ ਜੱਲੇ ਦੀਆਂ ਆਪ ਹੁਦਰੀਆਂ ਵੱਲ ਹੀ ਇਸ਼ਾਰਾ ਕੀਤਾ ਗਿਆ ਹੈ। ਲੋਕ ਤਵਾਰੀਖ ਦਾ ਲੇਖਕ ਸ਼ਨਾਵਰ ਚੱਥੜ ਲਿਖਦਾ ਹੈ ਕਿ ਹੀਰਾ ਸਿੰਘ ਨੇ ਛੇ ਸੱਤ ਵਰ੍ਹੇ ਦੇ ਸ਼ਹਿਜ਼ਾਦੇ ਦਲੀਪ ਸਿੰਘ ਨੂੰ ਅਠਾਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਗੱਦੀ ਉੱਤੇ ਬਿਠਾਇਆ ਤੇ ਆਪ ਉਸ ਦਾ ਵਜ਼ੀਰ ਆਜ਼ਮ ਬਣ ਗਿਆ। ਉਸ ਨੇ ਅਹੁਦੇ ਤੇ ਕਬਜ਼ਾ ਕਰਦਿਆਂ ਹੀ ਫੌਜ ਨੂੰ ਕਾਬੂ ਵਿੱਚ ਰੱਖਣ ਵਾਸਤੇ ਫੌਜੀਆਂ ਦੀਆਂ ਤਨਖਾਹਾਂ ਵਧਾ ਦਿੱਤੀਆਂ, ਪਰ ਉਹ ਦੇਸ਼ ਵਿੱਚ ਫੈਲੀ ਬਦਅਮਨੀ ਨੂੰ ਠੱਲ ਨਾ ਪਾ ਸਕਿਆ। ਅਮੀਰਾਂ ਵਜ਼ੀਰਾਂ ਨੇ ਲੁੱਟਾਂ ਪਾ ਛੱਡੀਆਂ। ਖਜ਼ਾਨੇ ਵਿੱਚ ਫੌਜ ਨੂੰ ਤਨਖਾਹ ਦੇਣ ਜੇਕਰੀ ਰਕਮ ਵੀ ਮੌਜੂਦ ਨਹੀਂ ਸੀ। ਇਸ ਮਸਲੇ ਦੇ ਹੱਲ ਲਈ ਪੰਡਤ ਜੱਲਾ ਨੇ ਪੁਰਾਣੇ ਬਹੀ ਖਾਤੇ ਕੱਢ ਲਏ। ਉਸ ਦੀ ਸਲਾਹ ਉੱਤੇ ਵਜ਼ੀਰ ਆਜ਼ਮ ਬਣੇ ਹੀਰਾ ਸਿੰਘ ਨੇ ਪਿਛਲੇ ਖਾਤਿਆਂ ਵਿੱਚ ਨਿਕਲਦੇ ਟਕੇ ਰਿਆਇਆਂ ਕੋਲੋਂ ਸਖਤੀ ਨਾਲ ਵਸੂਲ ਕੀਤੇ। ਪੰਡਤ ਜੱਲਾ ਨੇ ਆਪਣੀ ਹੈਸੀਅਤ ਦਾ ਲਾਹਾ ਲੈਂਦਿਆਂ ਵਸੂਲੀ ਦੇ ਨਾਲ ਨਾਲ ਲੋਕਾਂ ਕੋਲੋਂ ਖੂਬ ਰਿਸ਼ਵਤ ਲਈ। ਖਾਲੀ ਖਜ਼ਾਨਾ ਤਾਂ ਭਰ ਗਿਆ, ਪਰ ਸਿੱਖ ਰਿਆਇਆ ਉਹਦੇ ਨਾਲ ਵਿਗੜ ਗਈ। ਸਰਦਾਰ ਚੇਤ ਸਿੰਘ ਨਾਰਾਜ਼ ਹੋ ਕੇ ਜੰਮੂ ਚਲਿਆ ਗਿਆ ਤੇ ਬਾਕੀ ਹੀਰਾ ਸਿੰਘ ਤੇ ਪੰਡਤ ਜੱਲੇ ਦੇ ਕਹਿਰ ਤੋਂ ਬਚਣ ਲਈ ਸਕੀਮਾਂ ਕੱਢਣ ਲੱਗੇ। ਪੰਡਤ ਜੱਲਾ ਕੌਣ ਸੀ? ਇਸ ਬਾਰੇ ਪੰਜਾਬ ਕੋਸ਼ ਵਿੱਚ ਲਿਖਿਆ ਮਿਲਦਾ ਹੈ ਕਿ ਪੰਡਤ ਜੱਲਾ ਧਿਆਨ ਸਿੰਘ ਡੋਗਰਾ ਦੇ ਲੜਕੇ ਹੀਰਾ ਸਿੰਘ ਦੇ ਬਚਪਨ ਦਾ ਸਾਥੀ ਤੇ ਸਲਾਹਕਾਰ ਸੀ। ਜੰਮੂ ਦਾ ਇਹ ਬ੍ਰਾਹਮਣ ਚਿੜਚਿੜੇ ਸੁਭਾਅ ਵਾਲਾ ਅੱਤ ਦਰਜੇ ਦਾ ਅਭਿਮਾਨੀ ਸੀ। ਇਹ ਬਹੁਤ ਚਾਲਬਾਜ਼ ਅਤੇ ਸੁਆਰਥੀ ਵਿਅਕਤੀ ਸੀ, ਪਰ ਹੀਰਾ ਸਿੰਘ ਦਾ ਸਤਿਕਾਰ ਕਰਦਾ ਸੀ। ਉਸ ਦੀਆਂ ਆਦਤਾਂ ਕਰਕੇ ਲਾਹੌਰ ਦਰਬਾਰ ਅਤੇ ਦਰਬਾਰ ਤੋਂ ਬਾਹਰ ਦੇ ਲੋਕ ਉਸ ਦੇ ਦੁਸ਼ਮਣ ਬਣ ਗਏ। ਗੁਲਾਬ ਸਿੰਘ ਡੋਗਰਾ ਤੇ ਸੁਚੇਤ ਸਿੰਘ ਉਸ ਨੂੰ ਸਭ ਤੋਂ ਵੱਧ ਨਫ਼ਰਤ ਕਰਦੇ ਸਨ। ਤਾਰੀਖੇ ਪੰਜਾਬ ਦਾ ਲੇਖਕ ਇਕਬਾਲ ਸਲਾਉਦੀਨ ਲਿਖਦਾ ਹੈ ਕਿ ਅੰਦਰੂਨੀ ਹਾਲਤ ਨੂੰ ਭਾਂਪਦਿਆਂ ਤੇ ਲੋਕਾਂ ਵੱਲੋਂ ਕੀਤੀ ਜਾਂਦੀ ਵਿਰੋਧਤਾ ਨੂੰ ਵੇਖਦਿਆਂ ਹੀਰਾ ਸਿੰਘ ਇੱਕੀ ਦਸੰਬਰ ਅਠਾਰਾਂ ਸੌ ਚੁਤਾਲੀ ਈਸਵੀ ਰਾਤ ਨੂੰ ਖਜ਼ਾਨਾ ਚੁੱਕ ਕੇ ਲਾਹੌਰੋਂ ਭੱਜ ਨਿਕਲਿਆ। ਸਿੱਖ ਫੌਜ ਨੂੰ ਵੀ ਉਸ ਦੀ ਸੂਹ ਲੱਗ ਗਈ। ਹਾਲੇ ਉਹ ਲਾਹੌਰ ਤੋਂ ਦਸ ਬਾਰਾਂ ਮੀਲ ਹੀ ਗਿਆ ਹੋਵੇਗਾ ਕਿ ਸਿੰਘਾਂ ਦੀ ਵਾਹਰ ਨੇ ਉਸ ਨੂੰ ਜਾ ਘੇਰਿਆ। ਇਸ ਵਾਹਰ ਦਾ ਮੋਹਰੀ ਮਹਾਰਾਜਾ ਦਲੀਪ ਸਿੰਘ ਦਾ ਮਾਮਾ ਜਵਾਹਰ ਸਿੰਘ ਤੇ ਖਾਲਸਾ ਦਰਬਾਰ ਦਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਸੀ। ਇਹਨਾਂ ਨੇ ਹੀਰਾ ਸਿੰਘ, ਪੰਡਤ ਜੱਲਾ ਅਤੇ ਉਸ ਦੇ ਸਾਥੀਆਂ ਨੂੰ ਮੌਕੇ ਉੱਤੇ ਕਤਲ ਕਰ ਦਿੱਤਾ। ਜਿਹੜਾ ਖਜ਼ਾਨਾ ਜਵਾਹਰ ਸਿੰਘ ਲੈ ਕੇ ਭੱਜਿਆ ਸੀ, ਉਸ ਵਿੱਚੋਂ ਬਹੁਤ ਸਾਰਾ ਵਾਹਰ ਵਿੱਚ ਸ਼ਾਮਲ ਫੌਜੀਆਂ ਨੇ ਲੁੱਟ ਲਿਆ ਤੇ ਬਚਿਆ ਖੁਚਿਆ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤਾ।
ਇਸ ਘਟਨਾ ਨੂੰ ਬਿਆਨ ਕਰਦਿਆਂ ਮੁਫਤੀ ਗੁਲਾਮ ਸਰਵਰ ਲਾਹੌਰੀ ਤਵਾਰੀਖ ਮੁਖਜ਼ਨੇ ਪੰਜਾਬ ਵਿੱਚ ਲਿਖਦੇ ਹਨ ਕਿ ਰਾਜਾ ਹੀਰਾ ਸਿੰਘ ਨੇ ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਉੱਤੇ ਬਿਠਾਇਆ ਅਤੇ ਆਪ ਦੀਵਾਨ ਬਣ ਗਿਆ। ਦੀਵਾਨ ਦੀ ਹੈਸੀਅਤ ਵਿੱਚ ਉਸਨੇ ਦੀਵਾਨ ਸਜਾਇਆ ਤੇ ਪੰਡਿਤ ਜੱਲਾ ਨੂੰ ਨਾਇਬ ਵਜ਼ੀਰ ਬਣਾ ਦਿੱਤਾ। ਦਲੀਪ ਸਿੰਘ ਦਾ ਮਾਮਾ ਸਰਦਾਰ ਜਵਾਹਰ ਸਿੰਘ ਵੀ ਦੀਵਾਨ ਬਣਨਾ ਚਾਹੁੰਦਾ ਸੀ। ਉਸਨੇ ਫੌਜ ਦੇ ਵੱਡੇ ਅਫਸਰਾਂ ਨੂੰ ਗੰਢਿਆ ਕਿ ਤੁਸੀਂ ਮੈਨੂੰ ਦੀਵਾਨ ਬਣਾਓ, ਮੈਂ ਤੁਹਾਨੂੰ ਵੱਡੇ ਵੱਡੇ ਇਨਾਮ ਦਿਆਂਗਾ। ਜਦੋਂ ਇਸ ਗੱਲ ਦੀ ਸੂਹ ਹੀਰਾ ਸਿੰਘ ਦੇ ਕੰਨੀਂ ਪਈ ਤਾਂ ਬੜਾ ਲਾਲ ਪੀਲਾ ਹੋਇਆ। ਘੜੀ ਗਈ ਸਕੀਮ ਅਨੁਸਾਰ ਰਾਜਾ ਲਾਲ ਸਿੰਘ ਨੇ ਹੀਰਾ ਸਿੰਘ ਨੂੰ ਚੱਕਰ ਦਿੱਤਾ ਕਿ ਤੂੰ ਸਵੇਰੇ ਮੂੰਹ ਹਨੇਰੇ ਲਾਹੌਰ ਤੋਂ ਜੰਮੂ ਚਲਿਆ ਜਾ, ਅਸੀਂ ਫੌਜ ਲੈ ਕੇ ਤੇਰੇ ਪਿੱਛੇ ਆਵਾਂਗੇ ਤੇ ਤੇਰੀਆਂ ਮਿੰਨਤਾਂ ਤਰਲੇ ਪਾਵਾਂਗੇ, ਤੈਨੂੰ ਸ਼ਾਨ ਤੇ ਆਦਰ ਨਾਲ ਲਾਹੌਰ ਵਾਪਸ ਲਿਆਵਾਂਗੇ, ਇਸ ਤਰ੍ਹਾਂ ਤੇਰੀ ਟੌਰ ਬਣ ਜਾਏਗੀ। ਹੀਰਾ ਸਿੰਘ ਤੇ ਪੰਡਤ ਜੱਲਾ ਇਸ ਚੱਕਰ ਵਿੱਚ ਆ ਗਏ ਤੇ ਉਹ ਵੱਡੀ ਈਦ ਦੇ ਦਿਨ ਇੱਕੀ ਦਸੰਬਰ ਅਠਾਰਾਂ ਸੌ ਚੁਤਾਲੀ ਨੂੰ ਮੂੰਹ ਹਨੇਰੇ ਲਾਹੌਰੋਂ ਨਿਕਲ ਤੁਰੇ। ਉਹਨਾਂ ਦੇ ਜਾਣ ਪਿੱਛੋਂ ਜਵਾਹਰ ਸਿੰਘ ਮਹਾਰਾਜਾ ਦਲੀਪ ਸਿੰਘ ਨੂੰ ਕੁੱਛੜ ਚੁੱਕ ਕੇ ਫੌਜ ਕੋਲ ਗਿਆ ਤੇ ਉਸ ਦੇ ਮੂੰਹੋਂ ਅਖਵਾਇਆ ਕਿ ਨਮਕ ਹਰਾਮ ਪਹਾੜੀਏ ਖਜ਼ਾਨਾ ਲੁੱਟ ਕੇ ਲਈ ਜਾ ਰਹੇ ਨੇ, ਉਹਨਾਂ ਨੂੰ ਫੜੋ। ਰਾਵੀ ਤੇ ਚਾਰ ਕੋਹ ਦੀ ਵਾਟ ਤੇ ਫੌਜ ਨੇ ਸਰਦਾਰ ਹੀਰਾ ਸਿੰਘ ਤੇ ਪੰਡਤ ਜੱਲਾ ਨੂੰ ਜਾ ਘੇਰਿਆ। ਦੋਵਾਂ ਨੂੰ ਕਤਲ ਕਰਕੇ ਤੇ ਉਹਨਾਂ ਦੇ ਸਿਰ ਵੱਢ ਕੇ ਲਾਹੌਰ ਲੈ ਆਂਦੇ। ਤਹਿਕੀਕਾਤੇ ਚਿਸ਼ਤੀ ਦਾ ਲੇਖਕ ਨੂਰ ਅਹਿਮਦ ਚਿਸ਼ਤੀ ਲਿਖਦਾ ਹੈ ਕਿ ਰਾਜਾ ਹੀਰਾ ਸਿੰਘ ਤੇ ਪੰਡਤ ਜੱਲਾ ਦੇ ਸਿਰ ਮਹਾਰਾਜਾ ਖੜਕ ਸਿੰਘ ਦੀ ਹਵੇਲੀ ਦੇ ਸਾਹਮਣੇ ਇੱਕ ਪਰਨਾਲੇ ਨਾਲ ਲਟਕਾ ਦਿੱਤੇ ਗਏ, ਜਿਹੜੇ ਕਈ ਦਿਨ ਤੱਕ ਉੱਥੇ ਲਟਕਦੇ ਰਹੇ। ਇਸ ਤੋਂ ਬਾਅਦ ਇਹ ਸਿਰ ਕਈ ਦਿਨ ਗਲੀਆਂ ਵਿੱਚ ਠੋਕਰਾਂ ਖਾਂਦੇ ਰਹੇ। ਪੰਡਿਤ ਜੱਲਾ ਦੇ ਸਿਰ ਨੂੰ ਤਾਂ ਨਿਧਾਨ ਸਿੰਘ ਨਾਂ ਦਾ ਇੱਕ ਸਿੱਖ ਕਈ ਦਿਨ ਗਲੀਆਂ ਵਿੱਚ ਠੇਡੇ ਮਾਰਦਾ ਫਿਰਦਾ ਰਿਹਾ। ਉਸ ਸਮੇਂ ਜਲਿਆਂਵਾਲਾ ਬਾਗ ਪੰਡਿਤ ਜੱਲਾ ਦੀ ਮਾਲਕੀ ਵਿੱਚ ਸੀ। ਸ਼ਾਇਦ ਇਹੋ ਕਾਰਨ ਸੀ ਕਿ ਉਸ ਦੀ ਸਮਾਧ ਜਲਿਆਂਵਾਲੇ ਬਾਗ ਵਿੱਚ ਬਣਾਈ ਗਈ। ਕਿਆਸ ਵੀ ਇਹੋ ਕੀਤਾ ਜਾਂਦਾ ਹੈ ਕਿ ਇਹ ਬਾਗ ਪੰਡਿਤ ਜੱਲਾ ਦੇ ਨਾਂ ਉੱਤੇ ਹੀ ਜਲਿਆਂਵਾਲਾ ਬਾਗ ਅਖਵਾਇਆ। ਪੰਡਿਤ ਜੱਲਾ ਇੱਕ ਸਾਜ਼ਿਸ਼ੀ ਬੰਦਾ ਸੀ। ਉਹ ਸਵਰਗਵਾਸੀ ਮਹਾਰਾਜਾ ਸ਼ੇਰ ਸਿੰਘ ਦੀ ਰਾਣੀ ਨਾਲ ਰਲ ਕੇ ਉਸ ਨੂੰ ਰਾਜਗੱਦੀ ਉੱਤੇ ਬਿਠਾਉਣਾ ਚਾਹੁੰਦਾ ਸੀ। ਉਹ ਮਹਾਰਾਜਾ ਦਲੀਪ ਸਿੰਘ ਨੂੰ ਜ਼ਹਿਰ ਦੇਣ ਦੀਆਂ ਸਕੀਮਾਂ ਘੜ ਰਿਹਾ ਸੀ ਕਿ ਰਾਣੀ ਜਿੰਦਾ ਨੂੰ ਵੇਲੇ ਸਿਰ ਪਤਾ ਚੱਲ ਗਿਆ। ਪੰਡਿਤ ਜੱਲੇ ਦੀਆਂ ਸਾਜ਼ਿਸ਼ਾਂ, ਉਸ ਦੇ ਲੋਕਾਂ ਤੇ ਕੀਤੇ ਜ਼ਬਰ ਤੇ ਬਾਅਦ ਵਿੱਚ ਉਸ ਦੇ ਹੋਏ ਹਸ਼ਰ ਨੂੰ ਦਰਸਾਉਣ ਲਈ ਇਹ ਅਖਾਣ ਪ੍ਰਚਲਿਤ ਹੋਇਆ, ਹੇਠਾਂ ਜੱਲਾ ਉੱਤੇ ਅੱਲਾ, ਜੱਲੇ ਦੇ ਸਿਰ ਕੌਡੀ ਖੱਲਾ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।